D N T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਬਾਈ ਜੀ, ਜਿਵੇਂ ਤੁਹਾਡੇ ਪਿੱਛੇ ਸੁਣਨ ਦੇ ਵਿੱਚ ਆਇਆ, ਤੁਹਾਡੇ ਪਿੰਡ ਦੇ ਵਿੱਚ ਜਿਹੜੇ ਪਰਾਲੀ ਦੇ ਨਿਪਟਾਰੇ ਨੂੰ ਲੈ ਕੇ ਇੱਕ ਫੈਕਟਰੀ ਪਲਾਂਟ ਲੱਗਣਾ ਸੀ, ਕਿਹੜੇ ਕਾਰਨਾਂ ਕਰਕੇ ਉਹ ਬੰਦ ਹੋ ਗਿਆ?
ਸਾਡੇ ਪਿੰਡ ਜੀ ਫੈਕਟਰੀ ਦਾ ਇੱਕ ਪਲਾਂਟ ਲੱਗ ਰਿਹਾ ਸੀਗਾ, ਜਾਣੀ ਕਿ ਜਿਹੜੀ ਕਿ ਆ ਪਰਾਲੀ ਦੀ ਸਾਂਭ ਸੰਭਾਲ ਵਾਸਤੇ ਸਾਡੇ ਇੱਕ ਉੱਘੇ ਸਮਾਜ ਸੇਵੀ ਗੁਰਮੀਤ ਸਿੰਘ ਮਾਨ ਨੇ ਸਾਡੇ ਪਿੰਡ ਬੱਲੋ ਦੇ, ਉਹ ਆਪਣੇ ਜ਼ਮੀਨੀ ਪੱਧਰ ਤੇ ਆਪਣੀ ਜ਼ਮੀਨ ਦੇ ਵਿੱਚ ਹੀ ਇੱਕ ਪਲਾਂਟ ਲਾ ਰਹੇ ਸੀ ਵੀ ਜਿਹੜਾ ਇਹ ਪਰਾਲੀ ਦੀ ਉੱਥੇ ਸਾਂਭ ਸੰਭਾਲ ਕਰਨੀ ਸੀ ਉਹਨਾਂ ਨੇ ਜੀ। ਤੇ ਕੁਛ ਕੁ ਸੀਗੇ ਵਿਰੋਧੀ ਧਿਰਾਂ ਜੀ, ਜਿਨ੍ਹਾਂ ਦਾ ਥੋੜਾ ਬਹੁਤਾ ਕੋਈ ਅੱਡੋ ਅੱਡੀ ਕਿਸੇ ਦੀ ਕੋਈ ਸਮਝ ਹੁੰਦੀ ਹੈ, ਕਿਸੇ ਦੀ ਕਿਵੇਂ ਸਮਝ ਹੁੰਦੀ ਹੈ ਜੀ। ਕੁਛ ਕਾਰਨਾਂ ਕਰਕੇ ਉਹ ਨਹੀਂ ਚੱਲ ਸਕੀ ਜੀ ਸਾਡੀ ਜਿਹੜੀ ਫੈਕਟਰੀ।
ਹਾਂਜੀ ਹਾਂਜੀ। ਅੱਛਾ। ਤੇ ਫਿਰ ਉਸ ਤੋਂ ਬਾਅਦ ਵੀ ਅਹ, ਵੀ ਦੁਬਾਰਾ ਤੁਸੀਂ ਸੋਚਿਆ ਨਹੀਂ ਵੀ ਇਹਨੂੰ ਸ਼ੁਰੂ ਕਰਨਾ ਚਾਹੀਦਾ, ਜਾਂ ਪਿੰਡ ਵਾਲੇ ਲੋਕਾਂ ਨੇ ਇਹ ਸੋਚਿਆ ਹੋਵੇ ਵੀ ਨਹੀਂ, ਆਪਾਂ ਨੂੰ ਇਹ ਚੀਜ਼ ਆਪਣੇ ਪਿੰਡ 'ਚ ਹੋਣੀ ਚਾਹੀਦੀ ਹੈ?
ਨਹੀਂ, ਅਸੀਂ ਤਾਂ ਚਾਹੁੰਦੇ ਆ ਜੀ ਵੀ ਇਹੋ ਜਿਹੇ ਪ੍ਰੋਜੈਕਟ ਨੇ ਜਿਹੜੇ ਵੀ ਉਹ ਸਰਕਾਰ ਵੀ ਇਹਦੇ ਵਿੱਚ ਆਪਣਾ ਸਹਿਯੋਗ ਦੇਵੇ ਤੇ ਜਿਹੜਾ ਇੰਨਾ ਆਹ ਇੰਨਾ ਅਸੀਂ ਮੱਥਾ ਮਾਰਦੇ ਹਾਂ ਜੀ, ਇੰਨਾ ਕੁਝ ਕਰਦੇ ਹਾਂ, ਸਾਨੂੰ ਸੌਖਾ ਹੋ ਜੇ, ਸਾਡੇ ਪਿੰਡ ਫੈਕਟਰੀ ਲੱਗਦੇ, ਸਾਨੂੰ ਹੋਰ ਕੀ ਚਾਹੀਦਾ ਜੀ।
ਹਮ ਹਮ ਹਮ। ਅੱਛਾ।
ਇਹਦੇ ਨਾਲ ਯਾਨੀ ਕਿ ਆਸੇ-ਪਾਸੇ ਜਿਹੜੇ ਪਿੰਡਾਂ ਦੀ ਪਰਾਲੀ ਆ ਉਹਦੀ ਵੀ ਸਾਂਭ ਸੰਭਾਲ ਹੋ ਜੂਗੀ ਤੇ ਸਾਨੂੰ ਵੀ ਜਿਹੜਾ ਸਾਡਾ ਕੰਮ ਉਹ ਵੀ ਸਾਨੂੰ ਈਜੀ ਹੋ ਜੂਗਾ ਜੀ।
ਆ ਵੀ
ਹਾਂਜੀ
ਹਾਂਜੀ ਹਾਂਜੀ, ਵੀ ਤੁਹਾਡੇ ਆਸੇ-ਪਾਸੇ ਜਿਹੜੇ ਵੀ ਪਿੰਡ ਆ ਹਨਾ, ਉਹਨਾਂ ਦੀ ਵੀ ਦੇਖੋ ਹਨਾ, ਇੰਨੀ ਵੱਡੇ ਪੱਧਰ ਤੇ ਪਰਾਲੀ ਆ ਜਿਹੜੀ, ਉਹ ਵੀ ਇਸੇ ਫੈਕਟਰੀ ਚ ਆਉਣਗੇ।
ਹਾਂਜੀ ਹਾਂਜੀ। ਉਹ ਸਾਰੀ ਇੱਥੇ ਡੰਪ ਹੋ ਜੂਗੀ ਜੀ।
ਹਾਂਜੀ
ਸਾਰੇ ਜਿਵੇਂ ਘੜੈਲਾ ਘੜੈਲੀ ਹੋ ਗਿਆ, ਚੌ ਹੋ ਗਿਆ, ਪੱਖੋ ਹੋ ਗਿਆ, ਬਦਿਆਲਾ ਹੋ ਗਿਆ, ਜਿਹੜੇ ਆਸ-ਪਾਸ ਦੇ ਅੱਠ ਨੌ ਪਿੰਡ ਨੇ ਸਾਡੇ, ਉਹਨਾਂ ਦੀ ਸਾਰੀ ਯਾਨੀ ਕਿ ਆਸੇ-ਪਾਸੇ ਜਿਹੜੀ ਪਰਾਲੀ ਆ ਉਹ ਸਾਰੀ ਇਹ ਫੈਕਟਰੀ ਕਵਰ ਕਰ ਸਕਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ, ਹਾਂਜੀ। ਕਰ ਸਕਦੀ ਆ।
ਹਾਂਜੀ।
ਤੇ ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਸਰਕਾਰ ਨੂੰ ਅਜਿਹੇ ਜਿਹੇ ਕੰਮ ਕਰਨੇ ਚਾਹੀਦੇ ਆ, ਅਜਿਹੇ ਪਲਾਂਟ ਨੂੰ ਜਿਹੜੀ ਤਰ ਅ, ਵੀ ਤਰਜੀਹ ਦੇਣੀ ਚਾਹੀਦੀ ਹੈ ਵੀ ਸਭ ਤੋਂ ਪਹਿਲਾਂ ਇਹ ਪਲਾਂਟ ਲਗਾਏ ਜਾਣ? ਜਿਵੇਂ ਹੁਣ ਉਹਨਾਂ ਦਾ ਸਰਕਾਰ ਦੀ ਲਾ ਲਓ, ਹੁਣ ਉਹਨਾਂ ਦੀ ਬਹੁਤ ਜ਼ਿਆਦਾ ਇਸ ਚੀਜ਼ ਨੂੰ ਕੰਟਰੋਲ ਕਰਨ 'ਚ ਮੁਸ਼ਕਲ ਆ ਰਹੀ ਹੈ, ਜਿਵੇਂ ਕਿ ਐਨਵਾਇਰਮੈਂਟ ਨੂੰ ਲੈ ਕੇ ਉਹ ਕੋਈ ਹੋਰ ਕਈ ਚੀਜ਼ਾਂ ਦੇਖੋ ਹਨਾ, ਉਹਨਾਂ ਨੂੰ ਲੈ ਕੇ ਉਹਨਾਂ ਨੂੰ ਕਈ ਸਾਰੀਆਂ ਪਰੇਸ਼ਾਨੀਆਂ ਦੇਖਣੀਆਂ ਪੈਂਦੀਆਂ। ਇਹਦੇ ਨਾਲ ਪ੍ਰਸ਼ਾਸਨ ਦਾ ਵੀ ਕੰਮ ਸੌਖਾ ਹੋ ਜੂ। ਕਿ ਸਰਕਾਰ ਨੂੰ ਇਹ ਚੀਜ਼ ਕਰਨੀ ਚਾਹੀਦੀ ਹੈ?
ਬਿਲਕੁਲ ਜੀ ਬਿਲਕੁਲ, ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਜੀ। ਕਿੱਥੇ ਤਾਂ ਸਰਕਾਰ ਨੇ ਆਪ ਖੁਦ ਇਹ ਪਲਾਨ ਕਰਨਾ ਸੀਗਾ, ਕਿੱਥੇ ਸਾਡੇ ਬਾਈ ਜੀ ਗੁਰਮੀਤ ਸਿੰਘ ਮਾਨ ਇਹ ਪਲਾਨ ਕਰ ਰਹੇ ਨੇ।
ਹਾਂਜੀ
ਉਹਨਾਂ ਨੂੰ ਪਤਾ ਉਹ ਵਾਤਾਵਰਨ ਦੇ ਪ੍ਰੇਮੀ ਨੇ, ਅਸੀਂ ਵੀ ਵਾਤਾਵਰਨ ਦੇ ਪ੍ਰੇਮੀ ਆ ਪਿੰਡ ਬੱਲੋ ਦੇ, ਤੇ ਅਸੀਂ ਚਾਹੁੰਦੇ ਆ ਵੀ ਜਿਹੜਾ ਇਹ ਪਰਾਲੀ ਦਾ ਨਿਪਟਾਰਾ ਗਾ ਇਹ ਚੰਗੀ ਤਰ੍ਹਾਂ ਹੋਵੇ।
ਹਾਂਜੀ ਹਾਂਜੀ
ਤੇ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਵੀ ਬਾਈ ਗੁਰਮੀਤ ਸਿੰਘ ਮਾਨ ਦੀ ਤੁਸੀਂ ਹੈਲਪ ਕਰੋ, ਉਹਨਾਂ ਦੀ ਯਾਨੀ ਕਿ ਜਿਹੜੀ ਫੈਕਟਰੀ ਆ ਉਹਨੂੰ ਚਾਲੂ ਕੀਤਾ ਜਾਵੇ, ਸਰਕਾਰ ਸਪੋਰਟ ਕਰੇ ਥੋੜੀ ਬਹੁਤੀ, ਥੋੜੀ ਬਹੁਤੀ ਉਹ ਕਰਨਗੇ, ਥੋੜੀ ਬਹੁਤੀ ਸਰਕਾਰ ਸਪੋਰਟ ਕਰੇ ਉਹਨਾਂ ਦੀ, ਤਾਂ ਕਿ ਜਿਹੜੇ ਫੈਕਟਰੀ ਦਾ ਕੰਮ ਇਹ ਚੱਲ ਸਕੇ। ਉਹਦੇ ਵਿੱਚ ਕੀ ਆ ਜੀ, ਕੁਛ ਨਹੀਂ, ਉਹਦੇ ਵਿੱਚ ਆ ਪਰਾਲੀ ਉੱਤੇ ਲੈ ਕੇ ਰੱਖ ਦੇਣੀ ਆ ਤੇ ਕੋਈ ਮਸ਼ੀਨਾਂ ਨੇ ਫੋਰਨ ਕੰਟਰੀ ਦਾ ਕੋਈ, ਉਹਦੇ ਪਰਾਲੀ ਤੋਂ ਉਹਨਾਂ ਨੇ ਗਿੱਟੀ ਤਿਆਰ ਕਰਨੀ ਆ।
ਹਾਂਜੀ ਹਾਂਜੀ ਹਾਂਜੀ। ਅੱਛਾ।
ਕੋਈ ਪ੍ਰਦੂਸ਼ਣ ਨਹੀਂ ਉਹਦਾ, ਕੁਛ ਨਹੀਂਗਾ। ਜਾਣੀ ਕਿ ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ।
ਮਤਲਬ ਕੋਈ ਜਿਵੇਂ ਪਾਣੀ ਪ੍ਰਦੂਸ਼ਣ ਹੁੰਦਾ ਫੈਕਟਰੀਆਂ ਲਾਉਣ ਨਾਲ ਜਾਂ ਹਵਾ ਪ੍ਰਦੂਸ਼ਣ ਹੁੰਦਾ।
ਅਸੀਂ ਤਾਂ ਬਾਈ ਜੀ ਦੇ ਆਪ ਨੇੜੇ ਹੋ ਕੇ ਅਸੀਂ ਦੇਖ ਕੇ ਆਏ, ਫੈਕਟਰੀ ਕਿਤੇ ਲੱਗੀ ਹੋਈ ਸੀ, ਜਾਣੀ ਕਿ ਉਹਦਾ ਕੋਈ ਪ੍ਰਦੂਸ਼ਣ ਨਹੀਂ, ਕੁਛ ਨਹੀਂਗਾ, ਪ੍ਰਦੂਸ਼ਣ ਰਹਿਤ ਫੈਕਟਰੀ ਆ ਉਹ।
ਹਾਂਜੀ ਹਾਂਜੀ। ਅੱਛਾ।
ਜਿਹੜਾ ਆਹ ਆਪਣਾ ਸੰਕਟ ਆ ਐਡਾ ਵੱਡਾ, ਇਹ ਸਾਰਾ ਖਤਮ ਹੋ ਜਾਊਗਾ ਜੀ, ਇਹਦੇ ਗੱਠਾਂ ਬਣ ਜਾਣਗੀਆਂ ਜੀ।
ਹਾਂਜੀ ਹਾਂਜੀ। ਅੱਛਾ।
ਸਾਡਾ ਜਿਹੜੀ ਸਾਡੀ ਕਿਸਾਨ ਦੀ ਟੈਨਸ਼ਨ ਆ, ਅਸੀਂ ਟੈਨਸ਼ਨ ਮੁਕਤ ਹੋ ਜਾਂਗੇ।
ਹਾਂਜੀ ਹਾਂਜੀ। ਹਾਂ, ਚਲੋ ਇਹ ਤਾਂ ਵਧੀਆ ਗੱਲ ਆ। ਦੇਖੋ ਜਿਹੜਾ ਇਹਨਾਂ ਦੇ ਪਿੰਡ ਪ੍ਰੋਜੈਕਟ ਲੱਗਣਾ ਸੀ, ਕਹਿੰਦੇ ਉਹ ਜਿਹੜਾ ਪ੍ਰਦੂਸ਼ਣ ਮੁਕਤ ਪ੍ਰੋਜੈਕਟ ਸੀਗਾ, ਤਾਂ ਜਿਹੜੇ ਪਿੰਡ ਵਾਸੀਆਂ ਨੂੰ ਵੀ ਅਪੀਲ ਆ ਵੀ ਇਹਨਾਂ ਨੂੰ ਸਪੋਰਟ ਕਰੋ ਅਜਿਹੇ ਪ੍ਰੋਜੈਕਟ ਲਗਾਉਣ ਦੇ ਲਈ, ਤੇ ਸਰਕਾਰ ਨੂੰ ਤੇ ਸਾਡੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਤੁਸੀਂ ਅਜਿਹੇ ਪ੍ਰੋਜੈਕਟਾਂ ਨੂੰ ਜਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਲਵੋ। ਜਿਹੜੀਆਂ ਤੁਹਾਡੀਆਂ ਸਮੱਸਿਆਵਾਂ ਤੁਸੀਂ ਹੁਣ ਜਿਨ੍ਹਾਂ ਸਮੱਸਿਆਵਾਂ ਨਾਲ ਜੂਝ ਰਹੇ ਹੋ, ਉਹ ਤੁਹਾਨੂੰ ਸਮੱਸਿਆਵਾਂ ਆਉਣ ਵਾਲੇ ਸਮੇਂ 'ਚ ਦੇਖਣੀਆਂ ਨਾ ਪੈਣ, ਤਾਂ ਅਜਿਹੇ ਪ੍ਰੋਜੈਕਟਾਂ ਨੂੰ ਤੁਸੀਂ ਪਹਿਲ ਦਿਓ। ਪਿੰਡ ਪਿੰਡਾਂ ਵਿੱਚ ਕਈ ਹੋਰ ਥਾਵਾਂ ਦੇ ਵਿੱਚ ਤੁਸੀਂ ਜਿਹੜੇ ਅਜਿਹੇ ਪ੍ਰੋਜੈਕਟ ਲਗਾ ਸਕਦੇ ਹੋ, ਜਿਵੇਂ ਕਿ ਪਿੰਡ ਬੱਲੋ ਦੇ ਇੱਕ ਬੜੇ ਹੀ ਵਾਤਾਵਰਨ ਪ੍ਰੇਮੀ ਉੱਘੇ ਸਮਾਜ ਸੇਵੀ ਗੁਰਮੀਤ ਸਿੰਘ ਮਾਨ ਜੀ ਵੱਲੋਂ ਉਪਰਾਲਾ ਕੀਤਾ ਗਿਆ ਸੀ, ਪਰ ਕੁਝ ਕਾਰਨਾਂ ਕਰਕੇ ਜਿਹੜੀ ਉਹ ਪਲਾਂਟ ਆ, ਜਿਹੜੀ ਉਹ ਫੈਕਟਰੀ ਲੱਗ ਨਹੀਂ ਸਕੀ। ਤਾਂ ਥੋੜਾ ਜਿਹਾ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਤੇ ਉਹਨਾਂ ਦਾ ਸਹਿਯੋਗ ਕਰਨ, ਤਾਂ ਜੋ ਅਜਿਹੀਆਂ ਪਲਾਂਟ ਆ ਜਿਹੜੇ ਪ੍ਰੋਜੈਕਟ ਆ ਇਸ ਪਿੰਡ ਵਿੱਚ ਲੱਗ ਸਕਣ, ਆਸ-ਪਾਸ ਪਿੰਡਾਂ ਦੇ ਵਿੱਚ ਵੀ ਲੋਕਾਂ ਨੂੰ ਜਿਹੜਾ ਇਹਦਾ ਫਾਇਦਾ ਹੋ ਸਕੇ, ਤੇ ਇਹਨਾਂ ਇਸ ਪਿੰਡ ਤੋਂ ਦੇਖ ਕੇ ਜਿਹੜੇ ਹੋਰ ਪਿੰਡ ਵੀ ਇਸ ਚੀਜ਼ ਦੀ ਨਕਲ ਕਰਨ ਤੇ ਜਿਹੜਾ ਸਾਡੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ ਆਪਣਾ ਯੋਗਦਾਨ ਪਾਉਣ।
ਇੱਕ ਗੱਲ ਹੋਰ ਜੀ, ਯਾਨੀ ਕਿ ਜਿਹੜੇ ਗੁਰਮੀਤ ਸਿੰਘ ਮਾਨ ਨੇ ਜੀ, ਉਹ ਇਸ ਚੀਜ਼ ਨੂੰ ਚਿੰਤਤ ਨੇ, ਇਸ ਚੀਜ਼ ਨੂੰ ਲੈ ਕੇ ਵੀ ਜਿਹੜਾ ਮੇਰਾ ਪਿੰਡ ਆ ਬੱਲੋ, ਉਹ ਸਾਫ਼ ਸੁਥਰਾ ਪਿੰਡ ਹੋਣਾ ਚਾਹੀਦਾ, ਮੇਰਾ ਪਿੰਡ ਬਹੁਤ ਸੋਹਣਾ ਪਿੰਡ ਬਣੇ।
ਹਾਂਜੀ ਹਾਂਜੀ।
ਉਹਨਾਂ ਦਾ ਮਾਣ ਆ ਜੀ, ਉਹਨਾਂ ਦੀ ਸੋਚ ਆ। ਅਸੀਂ ਵੀ ਉਹਨਾਂ ਦੇ ਦਿੱਤੇ ਹੋਏ ਕਦਮਾਂ ਦੇ ਪਿੱਛੇ ਪਿੱਛੇ ਚੱਲ ਰਹੇ ਹਾਂ, ਉਹਨਾਂ ਦੀ ਸੋਚ ਮੁਤਾਬਕ ਵੀ ਅਸੀਂ ਵੀ ਜਿਹੜਾ ਸਾਡਾ ਬੱਲੋ ਪਿੰਡ ਆ, ਉਹ ਯਾਨੀ ਕਿ ਸਾਫ਼ ਸੁਥਰਾ ਪਿੰਡ ਹੋਵੇ ਸਾਡਾ, ਬਹੁਤ ਸੋਹਣਾ ਪਿੰਡ ਬਣੇ ਜੀ ਇੱਕ ਤਰ੍ਹਾਂ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਆਹ ਕੁਛ ਹੱਦ ਤੱਕ ਤਾਂ ਮੈਂ ਤੁਹਾਡੇ ਪਿੰਡ ਦੇ ਵਿੱਚ ਵਿਚਰੀ ਆ ਵੀ ਬਹੁਤ ਵਧੀਆ ਚੀਜ਼ਾਂ, ਕਈ ਫੈਸਿਲਿਟੀਜ਼ ਇਹੋ ਜਿਹੀਆਂ ਨੇ ਜਿਹੜੀਆਂ ਲੋਕਾਂ ਨੂੰ ਬਹੁਤ ਮਤਲਬ ਕਿਤੇ ਦੇਖਣ ਨੂੰ ਮਿਲਦੀਆਂ ਨਹੀਂ, ਪਰ ਕੁਝ ਕੁ ਕਮੀਆਂ ਹੈਗੀਆਂ ਨੇ।
ਬਿਲਕੁਲ ਜੀ, ਬਿਲਕੁਲ।
ਮੈਂ ਚਾਹਾਂਗੀ ਚਲੋ ਤੁਹਾਡੇ ਪਿੰਡ ਵਾਲੇ ਵੀ ਤੁਹਾਨੂੰ ਸਹਿਯੋਗ ਦੇਣ, ਗੁਰਮੀਤ ਵੀਰ ਜੀ ਨੂੰ ਵੀ ਸਹਿਯੋਗ ਦੇਣ, ਹਨਾ, ਤਾਂ ਸਰਕਾਰ ਵੀ ਇਸ ਵੱਲ ਥੋੜਾ ਜਿਹਾ ਧਿਆਨ ਦੇਵੇ। ਤੇ ਇੱਕ ਜੇ ਮੰਨ ਲਓ ਇਹ ਫੈਕਟਰੀ ਲੱਗਦੀ ਹੈ, ਪ੍ਰੋਜੈਕਟ ਲੱਗਦਾ, ਤਾਂ ਰੁਜ਼ਗਾਰ ਦਾ ਕੀ ਸਿਸਟਮ ਆ? ਜਿਵੇਂ ਅੱਜ ਕੱਲ੍ਹ ਬੇਰੁਜ਼ਗਾਰੀ ਬਹੁਤ ਵਧੀ ਹੋਈ ਆ।
ਬਿਲਕੁਲ ਜੀ, ਇਹਦੇ ਨਾਲ ਸਾਡੇ ਜਿਹੜੇ ਬੱਚੇ ਅੱਜ ਕੱਲ੍ਹ ਬੇਰੁਜ਼ਗਾਰ ਤੁਰੇ ਫਿਰਦੇ ਨੇ, ਉਹਨਾਂ ਨੂੰ ਰੁਜ਼ਗਾਰ ਮਿਲੂਗਾ ਇਸ ਫੈਕਟਰੀ ਦੇ ਵਿੱਚ ਜੀ।
ਹਾਂਜੀ
ਹਾਂਜੀ ਹਾਂਜੀ। ਤੇ ਯਾਨੀ ਕਿ ਜਿਹੜੇ ਸਾਡੇ ਕਿਸਾਨ ਭਰਾ ਨੇ, ਉਹਨਾਂ ਦੇ ਟਰੈਕਟਰ ਵਗੈਰਾ ਵੀ ਚੱਲਣਗੇ ਜੀ, ਕਿਸਾਨਾਂ ਨੂੰ ਵੀ ਰੁਜ਼ਗਾਰ ਮਿਲੂਗਾ।
ਹਾਂਜੀ। ਸਾਰਿਆਂ ਨੂੰ ਮਿਲਣਾ ਫਿਰ।
ਹਾਂ, ਸਾਰੇ ਯਾਨੀ ਕਿ ਸਾਰਾ ਇਸ ਦੇ ਵਿੱਚ ਸਾਰੇ ਪਿੰਡ ਦਾ ਭਲਾ, ਸਾਡੇ ਪਿੰਡ ਵੱਲੋਂ ਦਾ, ਸਾਡੇ ਨਗਰ ਦਾ, ਸਾਰੇ ਪਿੰਡ ਨੂੰ ਰੁਜ਼ਗਾਰ ਮਿਲੂਗਾ ਜੀ ਇਹਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਯਾਨੀ ਕਿ ਜਿਹਦੇ ਘਰ ਰੋਟੀ ਨਹੀਂ ਪੱਕਦੀ, ਉਹਦਾ ਇੱਕ ਚੁੱਲ੍ਹਾ ਚੱਲੂਗਾ ਇਸ ਫੈਕਟਰੀ ਤੋਂ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਇਹ ਤਾਂ ਚਲੋ ਵਧੀਆ ਗੱਲ ਆ ਹਨਾ, ਜ਼ਰੂਰੀ ਵੀ ਆ ਰੁਜ਼ਗਾਰ ਮਿਲਣਾ ਤਾਂ ਸਭ ਤੋਂ ਵੱਡੀ ਗੱਲ ਆ।
ਹਾਂਜੀ।
ਬਾਕੀ ਇੱਥੇ ਜਿਹੜਾ ਪਲਾਂਟ ਲੱਗਿਆ ਉੱਥੇ ਫਿਲਹਾਲ ਡੰਪ ਬਣਿਆ ਹੋਇਆ ਗਾ, ਹਾਲੇ ਪੂਰਾ ਨਹੀਂ ਹੋਇਆ ਉਹ ਕੰਮ।
ਹਾਂ, ਡੰਪ ਉੱਥੇ ਬਣਿਆ ਹੋਇਆ ਜੀ।
ਹਾਂਜੀ
ਪਿਛਲੇ ਸਾਲ ਵੀ ਕੁਛ ਕੁ ਗੱਠਾਂ ਉੱਥੇ ਡੰਪ ਕੀਤੀਆਂ ਸੀਗੀਆਂ ਜੀ, ਤੇ ਇਸ ਵਾਰ ਵੀ ਬਾਈ ਗੁਰਮੀਤ ਸਿੰਘ ਦਾ ਉਪਰਾਲਾ ਜੀ, ਤੇ ਉਹ ਇਸ ਵਾਰ ਵੀ ਜਿਹੜੇ ਜਿਹੜੀ ਜਿੰਨੀ ਵੀ ਗੱਠ ਬਣ ਕੇ ਤਿਆਰ ਹੁੰਦੀ ਆ, ਉਹਨਾਂ ਦਾ ਜਿਹੜਾ ਉੱਥੇ ਡੰਪ ਬਣਿਆ ਹੋਇਆ ਜੀ, ਉਹਦੇ ਵਿੱਚ ਹੀ ਉਹ ਆਪਣੀ ਸਟੋਰ ਕਰ ਰਹੇ ਨੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਕਰ ਰਹੇ ਨੇ।
ਹਾਂਜੀ।
ਉਸ ਤੋਂ ਮਤਲਬ ਉਹ ਅੱਗੇ ਆਪਦਾ ਜਿੱਥੇ ਵੀ ਉਹਨਾਂ ਦਾ ਹੈਗਾ।
ਹਾਂ, ਅੱਗੇ ਉਹਨਾਂ ਨੇ ਕਿਤੇ ਹੋਰ ਜਗ੍ਹਾ ਤੇ ਕੋਈ ਪ੍ਰੋਜੈਕਟ ਲਗਾਇਆ ਜੀ।
ਹਾਂਜੀ।
ਬਲ ਪਹਿਲਾਂ ਬੱਲੋ ਦੇ ਵਿੱਚ ਉਹਨਾਂ ਨੇ ਪ੍ਰੋਜੈਕਟ ਲਗਾਉਣਾ ਸੀਗਾ ਜੀ, ਕੁਛ ਕਾਰਨਾਂ ਕਰਕੇ ਉਹ ਪ੍ਰੋਜੈਕਟ ਨਹੀਂ ਚੱਲਿਆ ਜੀ।
ਹਾਂਜੀ। ਹਾਂਜੀ।
ਫਿਰ ਉਹ ਪ੍ਰੋਜੈਕਟ ਉਹਨਾਂ ਨੇ ਕਿਤੇ ਦੂਰ ਕਿਤੇ ਹੋਰ ਜਗ੍ਹਾ ਤੇ ਲਗਾ ਲਿਆ ਜੀ। ਉਹ ਇੱਥੋਂ ਵੀ ਜਿਹੜੀ ਪਰਾਲੀ ਆ, ਉਹ ਗੱਠਾਂ ਆਪਣੀਆਂ ਇੱਥੋਂ ਸ਼ਿਫਟ ਕਰਨਗੇ ਅੱਗੇ ਅੱਗੇ ਜੀ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਮਤਲਬ ਉਹਨਾਂ ਦਾ ਸਿਸਟਮ ਹਾਲੇ ਵੀ ਚੱਲ ਰਿਹਾ ਮਤਲਬ ਹੋਰ, ਪਰ ਉਹਨਾਂ ਦੇ ਮਾਇੰਡ ਦੇ ਵਿੱਚ ਕਿਤੇ ਨਾ ਕਿਤੇ ਇਹ ਗੱਲ ਸੀਗੀ ਵੀ ਮੇਰੇ ਪਿੰਡ ਦੇ ਵਿੱਚ ਇਹ ਚੀਜ਼ ਹੋਵੇ।
ਚੱਲ ਰਿਹਾ ਜੀ, ਚੱਲ ਰਿਹਾ ਉਹਨਾਂ ਦਾ ਸਿਸਟਮ। ਬਿਲਕੁਲ ਜੀ ਬਿਲਕੁਲ, ਉਹ ਤਾਂ ਸਾਥੋਂ ਬਹੁਤ ਦੂਰ ਬੈਠੇ ਨੇ ਜੀ, ਤੇ ਪਰ ਫਿਰ ਵੀ ਉਹ ਬੱਲੋ ਬਾਰੇ ਬਹੁਤ ਜ਼ਿਆਦਾ ਸੋਚਦੇ ਨੇ, ਸਾਡੇ ਪਿੰਡ ਬਾਰੇ ਜੀ।
ਹਾਂਜੀ ਹਾਂਜੀ। ਵਧੀਆ ਗੱਲ ਹੈ ਜੀ, ਤੇ ਉਸ ਵੀਰ ਨੂੰ ਵੀ ਬਹੁਤ ਬਹੁਤ ਜਿਹੜੇ ਵਧਾਈ ਦੇ ਪਾਤਰ ਨੇ ਉਹ ਵੀਰ, ਤਾਂ ਜਿਹੜਾ ਉਹਨਾਂ ਦਾ ਇਹ ਜਿਹੜਾ ਕੰਮ ਉਹਨਾਂ ਨੇ ਸੋਚਿਆ ਸੀਗਾ ਪਰ ਉਹ ਹਲੇ ਤੱਕ ਪੂਰਾ ਨਹੀਂ ਹੋ ਸਕਿਆ, ਤਾਂ ਪਿੰਡ ਵਾਸੀ ਵੀ ਜਿਹੜਾ ਉਹਨਾਂ ਦਾ ਸਹਿਯੋਗ ਦੇਣ ਤੇ ਸਾਡਾ ਪ੍ਰਸ਼ਾਸਨ ਵੀ ਉਹਨਾਂ ਨੂੰ ਸਹਿਯੋਗ ਦੇਵੇ, ਤਾਂ ਜੋ ਅਜਿਹੇ ਪ੍ਰੋਜੈਕਟ ਪਲਾਂਟ ਪਿੰਡਾਂ ਦੇ ਵਿੱਚ ਲੱਗ ਸਕਣ ਤੇ ਪਰਾਲੀ ਦਾ ਜਿਹੜਾ ਨਿਪਟਾਰਾ ਸਹੀ ਢੰਗ ਨਾਲ ਹੋ ਸਕੇ।